ਨਰੇਗਾਤੇ ਬਦਲਾ ਸਭਾਵਨਾਵਾਂ ਚੌਥੀਆਂ ਭਵਿੱਖ ਦੀ ਦਿਸ਼ਾ ਇੱਕ ਵਿਚਾਰ ਚਰਚਾ ਚ ਅੱਪਾ ਸਾਰੇ ਬੈਠੇ ਆ ਬਹੁਤ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ ਸਵਾਲ ਬੜੇ ਲੰਬੇ ਸਮੇਂ ਤੋਂ ਚੱਲਦੇ ਨੇ ਓਵਰਆਲ ਇਦੋਂ ਪਹਿਲਾਂ ਆਪਾਂ ਇੱਕ ਗੱਲ ਕਰਦੇ ਰਿਹਾ ਕਿ ਤੁਸੀਂ ਕਿਹੜੇ ਡਿਵੈਲਪਮੈਂਟ ਦੇ ਮਾਡਲ ਨੂੰ ਫਾਲੋ ਕਰਦੇ ਹੋ ਕੀ ਇਹ ਡਿਵੈਲਪਮੈਂਟ ਦਾ ਮਾਡਲ 14 ਚ ਹੈ ਜਾ ਉਹ ਤੋਂ ਪਹਿਲਾਂ ਤੋਂ ਹੀ ਲਗਾਤਾਰ ਚੱਲ ਰਿਹਾ ਬਾਰਡਰ ਲੈ ਪਹਿਲਾਂ ਨਾਲ ਸੀ ਕਾਰਪੋਰੇਟ ਮਾਡਲ ਦੇ ਰੂਪ ਦੇ ਵਿੱਚ ਜਿਸ ਢੰਗ ਦੇ ਨਾਲ ਇਹ ਹੈ ਕਿ ਸਭ ਕੁਝ ਮਾਇਆ ਧਾਰੀਆਂ ਦੇ ਹਵਾਲੇ ਹੋਣਾ ਹੈ ਤੇ ਕਿਰਤ ਤੇ ਪੂੰਜੀ ਦੀ ਲੜਾਈ 'ਚ ਕਿਰਤੀ ਬਿਲਕੁਲ ਹਾਸ਼ੀਏ ਤੇ ਧੱਕਿਆ ਜਾਣਾ ਤੇ ਗਲੋਬਲ ਲੈਵਲ ਤੇ ਪੂੰਜੀ ਨੂੰ ਵੈਲਕਮ ਹੈ ਤੇ ਕਿਰਤੀ ਨੂੰ ਧੱਕੇ ਮੇ ਜਾਓ ਤੁਹਾਨੂੰ ਨਹੀਂ ਤੁਹਾਡੇ ਲਈ ਪਾਸਪੋਰਟ ਨੇ ਤੁਹਾਡੇ ਲਈ ਬਹੁਤ ਕੁਝ ਆ ਬਾਕੀ ਦੀਆਂ ਚੀਜ਼ਾਂ ਨੂੰ ਧੱਕੇ ਮਾਰੇ ਜਾ ਰਹੇ ਨੇ ਸਾਰੇ ਕਿਤੇ हां पर्टिकुलर ਹਨ ਆਨਸ ਸਾਡੇ ਕੰਟਰੀ ਦੇ ਵਿੱਚ ਆ ਕੇ ਜਦੋਂ ਇੱਕ ਮਹਿੰਤਰ ਆਉਂਦੀ ਹੈ ਅੱਗੇ ਉਹਨੇ ਇਸ ਅਪਰੋਚ ਦੇ ਨਾਲ ਜੋੜਤਾ ਬਹੁਗਣਤੀਵਾਦ ਰਿਲੀਜੀਅਸ ਢਾਂਚਾ ਤੇ ਬਾਕੀ ਦੀਆਂ ਚੀਜ਼ਾਂ ਇਹ ਕੰਬੀਨੇਸ਼ਨ ਜਿਆਦਾ ਖਤਰਨਾਕ ਹੋ ਗਿਆ ਮੁਕਾਬਲਤਨ ਪਰ ਓਵਰঅল ਜਿਹੜਾ ਇੱਕ ਰੋਜੀ ਰੋਟੀ ਦਾ ਸਵਾਲ ਪੂਰੀ ਦੁਨੀਆ 'ਚ ਵੱਡੇ ਪੱਧਰ ਦੇ ਉੱਤੇ ਹੈ ਟੈਕਨੋਲੋਜੀ ਦੇ ਸ਼ਟਕ ਦੇ ਨਾਲ ਲਗਾਤਾਰ ਬਹੁਤਾਂ ਹੀ ਅੱਗੇ ਭੱਜ ਰਹੀ ਹੈ ਉਹਦੇ ਨਾਲ ਵੀ ਰੁਜ਼ਗਾਰ ਬੇਹੱਦ ਜਿਆਦਾ ਸਰਲਟਰ ਹੋਣਗੇ ਲੋਕਾਂ ਦੇ ਔਰ ਜਿਵੇਂ 트럼ਪ ਬਾਤ ਕਰ ਰਿਹਾ ਹੈ 트럼ਪ ਦੂਜੇ ਦੇਸ਼ ਦਾ ਸੋਵਰਨ ਕੰਟਰੀ ਦਾ ਰਾਸ਼ਟਰਪਤੀ ਫੜ ਲਿਆ ਉਤੇ ਆ ਕੇ ਚਲਾ ਦਿਓ ਜਿਹੜਾ ਇੱਕ ੱੱਕੇ ਦੇ ਜੋਰ ਵੀ ਆਪਣੀਆਂ ਚੀਜ਼ਾਂ ਲਾਗੂ ਕਰਨ ਦਾ ਦੌਰ ਦੁਨੀਆ 'ਚ ਚੱਲ ਰਿਹਾ ਹੈ ਸਾਰੀਆਂ ਸੰਸਥਾਵਾਂ ਲੰਬੇ ਲੇਟ ਹੋ ਗਈਆਂ ਨੇ ਇੰਟਰਨੈਸ਼ਨਲ ਸੰਸਥਾਵਾਂ ਤੇ ਬਾਕੀ ਦੀਆਂ ਸੰਸਥਾਵਾਂ ਕੋਈ ਖੜਨ ਵਾਲੀ ਨਹੀਂ ਹੈ ਇੰਸਟੀਚੂਨ ਜਿਹੜੀਆਂ ਨੇ ਸਾਡੇ ਦੇਸ਼ 'ਚ ਵੀ ਇਲੈਕਸ਼ਨ ਕਮਿਸ਼ਨ ਤੋਂ ਲੈ ਕੇ ਅਦਾਲਤਾਂ ਤੱਕ ਤੇ ਇਸੇ ਢੰਗ ਦੇ ਨਾਲ اپੋਜੀਸ਼ਨ ਜਿੰਨੀ ਹੁੰਦੀ ਆ ਉਹਨਾਂ ਤੱਕ ਸਾਰੇ ਕੁਝ ਇੱਕੋ ਸੈਟਅਪ ਦੇ ਵਿੱਚ ਜਾਂਦਿਆਂ ਨੇ ਪਰ ਕਿਉਂਕਿ ਪਾਰਟਿਕੂਲਰ ਬਹੁਤ ਸਾਰੇ ਵੱਡੇ ਮਾਮਲੇ ਨੇ ਇਹ ਪਾਰਟਿਕੂਲਰ ਜਦੋਂ ਮਨਰੇਗਾ ਦੀ ਜਾਂ ਇੱਕ ਸੈਕਸ਼ਨ ਦੇ ਰੁਜ਼ਗਾਰ ਤੇ ਆਪਾਂ ਫੋਕਸ ਕਰਦੇ ਹਾਂ ਤਾਂ ਪਹਿਲਾਂ ਨਾਲੋਂ ਤੇ ਹੁਣ ਨਾਲ ਨਾਲੇ ਨਾਲੋਂ ਕੀ ਫਰਕ ਦੇ ਜਿਹੜੇ ਸਵਾਲ ਨੇ ਆਏ ਨੇ ਉਹਦੇ ਚ ਇੱਕ ਅਰਵਾਜ ਥੋੜਾ ਜਿਹਾ ਚੱਲਿਆ ਉਸ ਸਮੇਂ ਯੂਪੀਏ ਵੇਲੇ ਉਦੋਂ ਵੀ ਪੈਰਲਲ ਚੱਲਿਆ ਸੀ ਬਹੁਤ ਸਾਰੀਆਂ ਚੀਜ਼ਾਂ ਐਸ ਜ਼ेड ਬਣੇ ਸੀ ਸਪੈਸ਼ਲ ਇਕਨੋਮਿਕ ਜ਼ੋਨ ਬਹੁਤ بڑا ਰਿਐਕਸ਼ਨ ਹੋਇਆ ਇੱਥੇ ਤੇ ਉਹ ਸਾਰੀਆਂ ਗੱਲਾਂ 'ਚ ਸਾਡੇ ਕਿਸੇ ਸਿੰਗਲ ਪਾਰਟੀ ਮੈਂਜੋਰਿਟੀ ਦਾ ਜਿਹੜਾ ਕਨਸੈਪਟ ਸੀ ਉਦੋਂ ਨਹੀਂ ਸੀ ਕੋਲੀਸ਼ਨ ਗਵਰਨਮੈਂਟਾਂ ਸੀ ਇੱਕ ਦੂਜੇ ਤੇ ਪ੍ਰੈਸ਼ਰ ਵੀ ਪੈਂਦੇ ਸੀ ਜਿਹਦੇ 'ਚ ਕੁਝ ਚੀਜ਼ਾਂ ਬੈਲੈਂਸ ਕਰਨੀਆਂ ਪੈਂਦੀਆਂ ਸੀ ਇਹ ਬੈਲੈਂਸ ਹੋਇਆ ਸੀ ਉਦੋਂ ਕੇਵਲ ਕੇ ਸਰਕਾਰ ਚੱਲਦੀ ਵੀ ਰਹੇ ਉਸ ਲੈਵਲ ਦੇ ਉੱਤੇ ਕੁਝ ਰਾਈਟਸ ਦੇ ਕੁਐਸਚਨ ਦੇ ਵਿੱਚ ਹੱਕਾਂ ਦੇ ਕੁਐਸਚਨ ਦੇ ਵਿੱਚ ਕਿ ਹਾਂ ਇੰਨਾ ਕੁ ਵੀ ਨਾਲ ਕਰ ਲੋ ਐਸਆਈ ਜੀ ਐਸਸੀ ਜੈਡ ਕਾਨੂੰਨ ਵਿਡਰਾ ਹੋਇਆ ਤੇ ਉਹਦੇ ਪੈਰਲਲ ਕੁਝ ਚੀਜ਼ਾਂ ਇਹ ਆਈਆਂ ਚਾਹੇ ਉਹ 2013 ਦਾ ਲੈਂਡ ਐਕੁਇਜ਼ੀਸ਼ਨ ਐਕਟ ਹੈ ਚਾਹੇ ਉਹ ਲੈਂਡ ਰਾਈਟ ਟੂ ਐਜੂਕੇਸ਼ਨ ਐਕਟ ਹੈ ਰਾਈਟ ਟੂ ਇਨਫਾਰਮੇਸ਼ਨ ਹੈ ਮਨਰੇਗਾ ਦਾ ਸਵਾਲ ਹੈ ਰਾਈਟ ਟੂ ਵਰਕ ਜਿਹੜਾ ਜਿੱਦੀ ਸੀ ਗੱਲ ਕਰਦੇ ਆਂ ਪਰ ਉਸ ਤੋਂ ਬਾਅਦ ਲਗਾਤਾਰ ਉਹ ਸਗੋਂ ਧਾਰਾ ਖਿੰਡਦੀ ਜਾ ਰਹੀ ਹੈ ਜਿਹੜੀ ਹੱਕ ਆਧਾਰਤ ਇੱਕ ਬੈਲੈਂਸ ਸੀ ਸੰਤੁਲਨ ਸੀ ਉਹ ਸੰਤੁਲਨ ਖਤਮ ਹੁੰਦਾ ਜਾ ਰਿਹਾ ਉਹ ਸੰਤੁਲਨ ਵੀ ਖਤਮ ਕਿਸੇ ਇੱਕ ਧਿਰ ਦਾ ਸਵਾਲ ਨਹੀਂ ਇਹ ਮਾਈਂਡ ਸੈਟ ਦੇ ਉਸ ਅਪਰੋਚ ਦੇ ਸਵਾਲ ਨੇ ਸਾਡੀ ਆਨ ਦੀ ਹੋਲ ਪੋਲੀਟੀਕਲ ਕਲਾਸ ਦੇ ਸਾਡੇ ਐਡਮਿਨਿਸਟ੍ਰੇਸ਼ਨ ਦੇ ਸਾਡੇ ਮੁਨਾਜਮੀਅਤ ਦੇ ਸਾਡੇ ਸਾਰਿਆਂ ਦੀਆਂ ਗੱਲਾਂ ਜਿਵੇਂ ਇੱਥੇ ਗੱਲ ਹੋਈ ਹੈ ਕਿ ਜੀ ਹੌਲੀ-ਹੌਲੀ ਇਹਦਾ ਬੁਨਿਆਦੀ ਪਹਿਲੂ ਕੀ ਸੀ ਮਨਰੇਗਾ ਦਾ ਕਿ ਗਰਾਊਂਡ ਲੈਵਲ ਤੇ ਲੋਕਾਂ ਦੀ ਸ਼ਮੂਲੀਅਤ ਕਰਨੀ ਹੈ ਉਸੇ ਕਰਕੇ ਪਹਿਲੀ ਗੱਲ ਰੁਜ਼ਗਾਰ ਦੇ ਤੌਰ ਤੇ ਬੁਨਿਆਦੀ ਅਧਿਕਾਰ ਦੇ ਤੌਰ ਤੇ ਇਹਨੂੰ تسلیم ਕੀਤਾ ਗਿਆ ਕਿ ਘੱਟੋ ਘੱਟ 100 ਦੇ ਨਹੀਂ ਸਹੀ ਇਹ ਕਿਸੇ ਕੰਮ ਕਰਨ ਵਾਲੇ ਬੰਦੇ ਦਾ ਹੱਕ ਹੈ ਉਹਨੇ ਸਾਰਨ ਚ ਕਦੋਂ ਲੈਣਾ ਹੈ ਤੇ ਕਿਵੇਂ ਲੈਣਾ ਟ੍ਰਾਈਬਲ 벨ਟ ਨੂੰ ਛੱਡ ਕੇ ਕਬਾਇਲੀ ਖੇਤਰਾਂ ਨੂੰ ਛੱਡ ਕੇ ਜਾ ਜਿਹੜੇ ਉਹ ਸੂਬੇ ਚ ਹੈ ਕਰਨਾਟਕ ਹੈ ਚਾਹੇ ਉਹ ਕੇਰਲਾ ਹੈ ਚਾਹੇ ਕੁਝ ਸੂਬੇ ਜਿੱਥੇ ਪਹਿਲਾਂ ਤੋਂ ਹੀ ਲੋਕਾਂ ਦੀ ਗਰਾਸਰੂਟ ਡੈਮੋਕ੍ਰੇਸੀ ਥੋੜੀ ਜੀ ਬਿਹਤਰ ਚੱਲਦੀ ਸੀ ਮੁਕਾਬਲਤਾਂ ਬੈਠਦੇ ਸੀ ਲੋਕ ਇਹ ਕਿਤੇ ਵੀ ਕਾਨੂੰਨ ਕਾਨੂੰਨ ਦੀ ਤਰ੍ਹਾਂ ਲਾਗੂ ਨਹੀਂ ਹੋਇਆ ਦੋ ਤਰ੍ਹਾਂ ਦੇ ਕਾਨੂੰਨ ਚੰਗਾ ਜਾਂ ਮਾੜਾ ਇੱਕ ਤਾਂ ਲਿਖਤੀ ਤੌਰ ਦੇ ਉੱਤੇ ਚੀਜ਼ਾਂ ਨੇ ਲਿਖਤੀ ਬਖਰੇਵੇਂ ਨੇ ਇਹਨਾਂ ਦੋਨਾਂ ਕਾਨੂੰਨਾਂ 'ਚ ਇੱਕ ਪ੍ਰੈਕਟੀਕਲ ਤਰਜੇ ਅਮਲ ਦਾ ਸਵਾਲ ਹੈ ਜਿਹੜੇ ਵੀ ਬੰਦੇ ਲਾਏ ਗਏ ਜੀਆਰਐਸ ਤੋਂ ਲੈ ਕੇ ਅਸਿਸਟੈਂਟ ਪ੍ਰੋਗਰਾਮ ਅਫਸਰ ਤੱਕ ਜਿਹੜੇ ਤੇ ਤਰਜਿੰਦਰ ਸਿੰਘ ਉਹਣੀ ਗੱਲ ਕਰਕੇ ਗਏ ਕਿ ਅਸੀਂ ਵੀ 2 ਸਾਲ ਹੈਡ ਕੀਤੀ ਤੇ ਹੇਠਲੇ ਵਰਕਰਾਂ ਨੇ 16000 ਦੀ ਉਹਨਾਂ ਦੇ ਵੀ ਜਾ ਰਹੀ ਆ ਨੌਕਰੀ ਉਹ ਸਾਰੇ ਸਟੇਟ ਵਾਲੇ ਪਾਸੇ ਖੜਦੇ ਸੀ ਕਿਰਤੀ ਵਾਲੇ ਪਾਸੇ ਖੜਿਆ ਨਹੀਂ ਕੋਈ ਬੰਦਾ ਹੈਟਾਂ ਉਹਨਾਂ ਨੇ ਗ੍ਰਾਮ ਸਭਾਵਾਂ ਫਰਾਡ ਕੀਤੀਆਂ ਸਭ ਨੇ ਜਿੰਦਾ ਬਜਟ ਵੀ ਜਾਂਦਾ ਸੀ ਫਰਾਡ ਬਹੁਤ ਔਖਾ ਆਪਾਂ ਸਾਰਿਆਂ ਨੇ ਰਲ ਕੇ ਗ੍ਰਾਮ ਸਭਾਵਾਂ ਦੀ ਟਰਾਈ ਕੀਤੀ ਜਿੱਥੇ ਕਿਤੇ ਕਰਦੇ ਸੀ ਸਭੋ ਉਹਨੂੰ ਰਜਿਸਟਰ ਕੀਤਾ ਹੈ ਵਿਰੋਧ ਕੀਤਾ ਕਿ ਸਿਸਟਮ ਨਹੀਂ ਬਣਿਆ ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਬਦਲ ਦਿੱਤੀਆਂ ਗਈਆਂ ਉਹਦਾ ਵਿਰੋਧ ਨਹੀਂ ਹੋਇਆ। ਇਹ ਤੋਂ ਪਹਿਲਾਂ ਮਨਰੇਗਾ ਦੇ origignal ਐਕਟ ਦੇ ਵਿੱਚ ਜਿਹੜੇ ਉਹਦੇ ਰੂਲ ਬਣੇ ਹੋਏ ਸੀ ਕਿ ਜਿੱਥੇ ਦਿਹਾੜੀ ਜਿਹੜਾ ਪਿੰਡ ਵੱਧ ਦੇਊਗਾ ਉਸੇ ਪਿੰਡ ਨੂੰ ਮਟੀਰੀਅਲ ਕੋਈ ਲਾਗਤ ਵੀ ਉਹਦਾ ਪੈਸਾ ਵੀ ਉਸੇ ਪਿੰਡ 'ਚ ਜਾਊਗਾ। ਮੂਲੇ ਤੌਰ ਤੇ ਅਸੀਂ ਕਿਉਂਕਿ ਉਤਸ਼ਾਹ ਕੀਤਾ ਜਾਵੇ ਜਿਹੜਾ ਪਿੰਡ ਜਿਹੜੀ ਪੰਚਾਇਤ ਜਿਹੜੀ ਗ੍ਰਾਮ ਸਭਾ ਜ਼ਿਆਦਾ ਕਰੂਗੀ। ਬਦਲਤਾ ਰੂਲ ਕਿ ਜ਼ਿਲ੍ਹਾ ਲੈਵਲ ਤੇ ਡਿਸਾਈਡ ਹੋਏ। ਜਿੰਨਾ ਪੈਸਾ ਮਟੀਰੀਅਲ ਦਾ ਜਾਂਦਾ ਹੈ ਉਹ ਪਾਲਟਿਸਨ ਜ਼ਿਲ੍ਹੇ ਦਾ ਡਿਸਾਈਡ ਕਰਦਾ ਚਾਹੇ ਇੱਕ ਬੰਦੇ ਨੂੰ ਰੁਜ਼ਗਾਰ ਨਹੀਂ ਮਿਲਿਆ ਪਿੱਛੇ 40% ਉਹਦਾ ਉੱਥੇ ਲੱਗ ਰਿਹਾ ਜਿਹੜਾ ਰੁਜ਼ਗਾਰ ਦੇ ਰਿਹਾ ਉਹਦੇ ਕੋਲ ਜਾ ਨਹੀਂ ਰਿਹਾ ਜਿਹੜਾ ਉਹਦੇ ਚ ਸੁਭਾਵਿਕ ਤਬਦੀਲੀਆਂ ਕੰਟੀਨਿਊਟੀ ਚ ਹੋਈਆਂ ਉਹ ਕਈ ਵਾਰ ਦੇਖਿਆ ਨਹੀਂ ਜਾਂਦੀਆਂ ਵੱਡੀ ਤਬਦੀਲੀ ਸਾਹਮਣੇ ਆਉਂਦੀ ਹੈ ਵੱਡੀ ਤਬਦੀਲੀ ਦਾ ਤੌਰ ਤੇ ਨਜ਼ਰ ਆਉਂਦੀ ਹੈ ਕਿ ਇਹ ਚੀਜ਼ ਜਿਵੇਂ 370 ਹੁਣ ਤਾਂ ਖਤਮ ਕਰਕੇ ਝੂਟੀ ਚ ਬਦਲ ਗਈ ਨਾ 370 52 ਤੋਂ ਬਾਅਦ ਕਿੰਨੀ ਉਹਦੀ ਰੂਹ ਕੱਢ ਲਈ ਗਈ ਸੀ ਕੀ ਸੀ ਉਹਦੇ ਵਿੱਚੋਂ ਦੋ ਬਾਦ ਬਚਿਆ ਕੰਟੀਨਿਊਟੀ ਚ ਉਹਦਾ ਭੋਗ ਪਾਉਣ ਦਾ ਇੱਕ سلسلہ ਲਗਾਤਾਰ ਜਾਇਆ ਬਾਕੀ ਇੱਕ ਸੈਚੂਰੇਸ਼ਨ ਪੁਆਇੰਟ ਸੀ ਉਹ ਚੱਕਰ ਦੇ ਵਿੱਚ ਚਲਦੇ ਚਲਦੇ ਅਸੀਂ ਇੱਥੇ ਤੱਕ ਆਏ ਉਹਨਾਂ ਫੋਰਸਿਜ਼ ਤੇ ਨਾ ਪੋਲੀਟੀਕਲ ਤੇ ਰਾਣੇ ਕੰਮ ਕੀਤਾ ਨਾ ਬਾਕੀਆਂ ਨੇ ਕੰਮ ਕੀਤਾ ਬਰਕਰ ਤੱਕ ਹੀ ਗਿਆ ਇਹ ਵੀ ਅਰਜੀ ਵਾਲਿਆਂ ਨੂੰ ਕੰਮ ਦੇਣਾ ਨਹੀਂ ਦੂਜਿਆਂ ਨੂੰ ਦਿੱਤਾ ਇਸ ਲਈ ਕਰਾਪਸ਼ਨ ਵੀ ਹੁੰਦੀ ਹੈ ਕੱਚੀ ਕਾਪੀ ਤੇ ਹਾਜ਼ਰੀ ਲੱਗਦੀ ਹੈ ਕਾਪੀ ਉਹਦੇ ਤੇ ਆਉਣਾ ਹੀ ਨਹੀਂ ਅਪੁਆਇੰਟਮੈਂਟ ਲੈਟਰ ਦੀ ਲਈ ਤਾਂ ਇੰਨਾ ਜ਼ਿਆਦਾ ਜਦੋਜਹਿਦ ਕਰਨੀਆਂ ਪੰਜਾਂ ਫੀਲਡ ਦੇ ਵਿੱਚ ਜਿੱਥੇ ਕਿਤੇ ਥੋੜਾ ਬਹੁਤ ਲਾਗੂ ਵੀ ਹੋਇਆ ਬਹੁਤ ਔਖਾ ਹੋਇਆ ਤੇ ਲਗਾਤਾਰ ਲੜਾਈਆਂ ਨਾਲ ਹੋਇਆ ਜਿੰਨਾ ਕਿ ਲਾਗੂ ਹੋਇਆ ਉਸ ਪੱਧਰ ਦੇ ਉੱਤੇ ਜਾ ਕੇ ਪੰਜੇ ਕੜਾੜਾ ਤਾਂ ਪੰਜਾਬ ਚ ਲਾਗੂ ਹੀ ਨਹੀਂ ਹੋਇਆ ਦੇਸ਼ ਚ ਉਹਦੇ ਕਾਫੀ ਪ੍ਰੋਜੈਕਟ ਹੋਏ ਨੇ ਵੱਖ-ਵੱਖ ਸੂਬਿਆਂ ਦੇ ਵਿੱਚ ਪੰਜਾਬ ਚ ਲਾਗੂ ਹੀ ਨਹੀਂ ਕਿਤੇ ਹੋ ਪਾਇਆ ਜਿਹੜੇ ਨੇ ਚਾਹੇ ਕਿਸਾਨ ਜਥੇਬੰਦੀਆਂ ਨੇ ਨਹੀਂ ਅਪਣਾਇਆ ਜਾਂ ਬਾਕੀ ਦੇ ਦੀ ਅਪਣਾਇਆ ਜਦੋਂ ਮਾਹੌਲ ਨਰਾਸ਼ਤਾ ਦਾ ਇੱਕ ਚਾਰਸਫੇਰੇ ਕਰ ਦੋ ਤੇ ਸੱਤਾਧਾਰੀ ਨੂੰ ਪਤਾ ਹੋਵੇ ਕਿ ਤੇ ਬਹੁਤ ਜ਼ਿਆਦਾ ਔਖਾ ਹੋਣਾ ਨਹੀਂ ਕੋਈ ਪੈਣਾ ਕੁਝ ਨਾਲੇ ਆਪਣਾ ਮਾਣ ਹੈ ਮਾਣਾ ਮੋਟਾ ਹੋਊਗਾ ਸਾਡੇ ਕੋਲ ਪ੍ਰਚਾਰ ਤੰਤਰ ਹੈ ਸਾਡੇ ਕੋਲ ਮੀਡੀਆ ਸਾਡੇ ਕੋਲ ਸਭ ਕੁਝ ਹੈ ਜਾ ਕੇ ਗੱਲ ਕਰਦਾਂਗੇ ਜੇ ਅੱਜ ਪੰਜਾਬ ਚ ਜਾ ਕੇ ਦੇਖੀਏ ਹੁਣ ਅਜੇ ਡੋਮਿਨੇਟ ਪ੍ਰਚਾਰ ਉਹਨਾਂ ਦਾ ਚੱਲ ਰਿਹਾ ਹੈ ਕਿਉਂਕਿ ਭਾਜਪੀ ਨੇ ਜਿਹੜੀ ਯਾਤਰਾ ਚਲਾਈ ਹੋਈ ਹੈ 125 ਦਿਨ ਕਰਤਾ ਜੀ ਸਧਾਰਨ ਬੰਦਾ ਪਿੰਡ ਤੇ ਜਾ ਕੇ ਕਹਿ ਰਿਹਾ 125 ਦਿਨ ਹੋ ਗਿਆ ਜੀ ਆਪਾਂ ਨੂੰ ਕੀ ਫਰਕ ਪੈਂਦਾ ਕੇਂਦਰ ਦਵੇ ਜਾਂ ਇਹ ਦੇਣ ਪੈਸਾ ਕਿਹਨੇ ਦੇਣਾ ਅਸੀਂ ਕੀ ਲੈਣਾ ਇੱਥੇ ਉੱਥੇ ਵੀ ਵਾਰ-ਵਾਰ ਸਮਝਾਉਣਾ ਪੈ ਰਿਹਾ ਬਹੁਤ ਥਾਮਾਂ ਦੇ ਉੱਤੇ ਵੀ ਨਹੀਂ ਇਹ ਨਹੀਂ ਹੈ ਗੱਲ ਗੱਲ ਕਿਸੇ ਹੋਰ ਲੈਵਲ ਤੇ ਜਾ ਰਹੀ ਹੈ ਤੇ ਆਪਾਂ ਕਾਂਗਰਸੀਆਂ ਦੀ ਮਹਿਮਤ ਦੇਖ ਲਓ ਮਨਰੇਗਾ ਤੇ ਉੱਥੇ ਗੱਲ ਹੋ ਰਹੀ ਹੈ ਜਦੋਂ ਬੋਲ ਰਹੇ ਹੁੰਦੇ ਨੇ ਇਹ ਤਾਂ ਮਤਲਬ ਉਹਨਾਂ ਦੀ ਉਹ ਟ੍ਰੇਨਿੰਗ ਨਹੀਂ ਕਰਾਈ ਆਪਣੀਆਂ ਪਾਰਟੀਆਂ ਦੇ ਵਿੱਚ ਵੀ ਜਾ ਕੇ ਨਾ ਜਾ ਟ੍ਰੇਨਿੰਗ ਨਾ ਕੋਈ ਗੱਲ ਨਾ ਕੋਈ ਸਮਝਦਾਰੀ ਦੀ ਗੱਲ ਹੋ ਰਹੀ ਹੈ ਉੱਥੇ ਉਸ ਪੱਧਰ ਦੇ ਉੱਤੇ ਇਹਦੇ ਤਿੰਨ ਚਾਰ ਬੁਨਿਆਦੀ ਪਹਿਲੂ ਜਿਹੜੇ ਇੱਥੇ ਆਏ ਜਿਹੜੇ ਲੱਗ ਰਹੇ ਨੇ ਕਿ ਜਿਹੜਾ ਵੱਡੇ ਫੈਕਟਰ ਕਿਉਂਕਿ ਮੂਵਮੈਂਟ ਸਪੀਕ ਚੀਜ਼ਾਂ ਤੇ ਬਣਨੀ ਹੈ ਜਦੋਂ ਵੀ ਬਣਨੀ ਹੈ ਜਦੋਂ ਵੀ ਲੋਕਾਂ ਦੇ ਸਮਝ ਕਿਸੇ ਲੈਵਲ ਤੇ ਆਉਣਾ ਕਿ ਕੀ ਇਹ ਇਕੱਲਾ ਮਨਰੇਗਾ ਵਰਕਰਾਂ ਦਾ ਸਵਾਲ ਹੈ ਕਿ ਮੂਵਮੈਂਟ ਬਣਾਉਣਾ ਜਾਂ ਬਾਕੀ ਜਾਂ ਮਨਰੇਗਾ ਵਰਕਰ ਦਾ ਫੰਡਾਮੈਂਟਲ ਰਾਈਟ ਚਲਾ ਗਿਆ ਬਜਟ ਘਟੋ ਘਟਾਪਾਸ ਕਰਕੇ ਜਿਹਦੇ ਚੋਂ ਆਪ ਵੀ ਬੈਠਦਾ ਸੀ ਐਜੇ ಗ್ರಾಮਸਭਾ ਮੈਂਬਰ ਇੱਕ ਪਾਸੇ ਮਾਲਕ ਤੇ ਇੱਕ ਪਾਸੇ ਨਾਲ ਆਪਣੀ ਮਜ਼ਦੂਰੀ ਦੇ ਵਾਸਤੇ ਜਦੋਂ ਬੈਠਦਾ ਉਹਦਾ ਉਹ ਹੱਕ ਚਲਾ ਗਿਆ ਤੇ ਹੁਣ ਇਹ ਸਪਲਾਈ ਡਰਿਵਨ ਸਕੀਮ ਹੈ ਕਿਉਂਕਿ ਹੁਣ ਤੁਹਾਡੀ ਡਿਮਾਂਡ ਤੁਸੀਂ ਦੀ ਉਹ ਮੰਨੇ ਨਹੀਂ ਰੱਖਦੀ ਤੁਹਾਡੀ ਡਿਮਾਂਡ ਨੂੰ ਜਿਹੜਾ ਬਜਟ ਬਣਾਓ ਉਹਨੋਂ ਕੋਈ ਮੰਨੇ ਨਾ ਮੰਨੇ ਉੱਥੇ ਪੂਰਾ ਬਜਟ ਰੱਖੇ ਨਾ ਰੱਖੇ ਪਰ ਇੱਕ ਪ੍ਰੋਸੀਜਰ ਸੀ ਉਹਦੀ ਸੀ ਡਿਮਾਂਡ ਕਰ ਸਕਦੇ ਸੀ ਕਿ ਆਹ ਜਿਹੜਾ ਇੱਥੋਂ ਗਿਆ ਇਹਦੇ ਮੁਤਾਬਕ ਸਾਡਾ ਬਜਟ ਕਿਉਂ ਨਹੀਂ ਆ ਰਿਹਾ ਦੂਜੀ ਗੱਲ ਜਿਹੜਾ ਪੰਚਾਇਤੀ ਰਾਜ ਇਨਸਟੀਚਿਊਸ਼ਨਸ ਦਾ ਰਾਈਟ ਸੀ ਉਹ ਖਤਮ ਹੋ ਗਿਆ ਗ੍ਰਾਮ ਸਭਾ ਦਾ ਵੀ ਤੇ ਪੰਚਾਇਤਾਂ ਦਾ ਵੀ ਤੇ ਬਾਕੀ ਹੁੰਦਾ ਵੀ 50% ਕੰਮ ਕਿਹੜੇ ਹੋਣੇ ਨੇ ਉਹ ਪੰਚਾਇਤ ਲੈਵਲ ਤੇ ਗ੍ਰਾਮ ਸਭਾ ਲੈਵਲ ਤੇ ਡਿਸਾਈਡ ਹੋਣੇ ਸੀ 50% ਬਣਾ ਕੇ ਲੈਵਲ ਤੇ ਤੇ ਬਾਕੀ ਵੀਡੀਓ ਨੇ ਇਨਸਾਈਡ ਕਰਨੀ ਸੀ ਜਬ ਲਾਗ ਸੰਪਤੀ ਨੇ ਉਹ ਪਿੰਡ ਦਾ ਹੱਕ ਖਤਮ ਹੋ ਗਿਆ ਐਜੇ ਇੰਸਟੀਚੂਸ਼ਨ ਐਜੇ ਪੰਚਾਇਤੀ ਰਾਜ ਇੰਸਟੀਚੂਸ਼ਨ ਉਦੋਂ ਅਗਲਾ ਸਟੈਪ ਸਟੇਟ ਆਉਂਦੀ ਹੈ ਸਟੇਟ ਜਿਵੇਂ ਜੀਐਸਟੀ ਤੋਂ ਲੈ ਕੇ ਜਿੰਨੀਆਂ ਵੀ ਚੀਜ਼ਾਂ ਵਾਪਰ ਰਹੀਆਂ ਨੇ ਸੈਂਟਰਲਾਈਜੇਸ਼ਨ ਆ ਪਾਵਰ ਇਕੱਲਾ ਐਕਟ ਨਹੀਂ ਹੈ ਸੈਂਟਰਲਾਈਜੇਸ਼ਨ ਆ ਪਾਵਰ ਜਦੋਂ ਇਦੋਂ ਪਹਿਲਾਂ ਇਸ ਸਰਕਾਰ ਤੋਂ ਵੀ ਦੇ ਟੈਨਯੂਰ ਦੇ ਵਿੱਚ ਟੋਟਲ ਸਕੀਮਾਂ ਦਾ ਪੈਟਰਨ ਚਾਹੇ ਹੋ ਐਗਰੀਕਲਚਰ ਦੀਆਂ ਸੀ ਚਾਹੇ ਉਹ ਰੂਰੋਂ ਤੇ ਬਾਕੀ ਜਿੰਨੀਆਂ ਵੀ ਸਕੀਮਾਂ ਕੋਈ 70 75 25 ਸੀ ਕੋਈ ਕਿੰਨੀ ਆਸੀ ਉਹ 50 50 ਤੇ ਕਰਦੀਆਂ ਉਹ ਇਰੀਗੇਸ਼ਨ ਸਕੀਮਾਂ ਨੇ ਇਸੇ ਤਰ੍ਹਾਂ ਪ੍ਰਧਾਨ ਮੰਤਰੀ ਇਰੀਗੇਸ਼ਨ ਯੋਜਨਾ ਦੇ ਜਿਹੜਾ ਸਵਾਲ ਐਗਰੀਕਲਚਰ ਦੀਆਂ ਜਿਹੜੀਆਂ ਉਹ 50 50 ਤੇ ਕੀਤੀਆਂ ਜਾ ਕੇ ਫਰਕ ਕੀ ਪਾਇਆ ਸੀ ਕੇਵਲ ਕਿ ਅਸੀਂ ਸੈਂਟਰ ਸਟੇਟ ਰਿਲੇਸ਼ਨ ਚ ਜਿਹੜਾ ਡੈਵਲੂਸ਼ਨ ਆਫ ਫੰਡ ਦੇ ਨੇ ਜਿਹੜੇ ਫੰਡਾਂ ਦਾ ਰਹੀ ਆ ਉਹ ਅਸੀਂ ਹੁਣ 42% ਕਰਤਾ ਜੀ। ਉਹਦੇ ਚ ਕਿਹੜੀ ਸਟੇਟ ਨੂੰ ਕਿੰਨਾ ਮਿਲਣਾ ਹੈ ਕਿਹੜੀ ਸਟੇਟ ਨੂੰ ਕਿੰਨਾ ਨਾ ਹੋਣਾ ਹੈ ਉਹ 50% ਕਰਨ ਦੇ ਨਾਲ ਪੰਜਾਬ ਦਾ ਜਿੰਨਾ ਕੁ ਪੈਸਾ ਪੰਜਾਬ ਦੇ ਰੂਰਲ ਸੈਕਟਰ ਨੂੰ ਆਉਣਾ ਸੀਗਾ ਇਹਨਾਂ ਤੋਂ ਅੱਧੀ ਸਕੀਮਾ ਨਹੀਂ ਚੱਲ ਰਹੀ ਚਾ। ਨਾਗਰਿਕਾ ਡਿਪਾਰਟਮੈਂਟ ਤੋਂ ਚੱਲ ਰਹੀਆਂ ਸਰਲੰਡਰ ਹੋਈਆਂ ਪਈਆਂ ਨੇ ਕਿਉਂਕਿ ਉਹ ਪੈਸੇ ਨਹੀਂ ਪਾ ਰਹੇ ਤੇ ਨਾ ਉਹ ਪ੍ਰੋਪਰ ਤਰੀਕੇ ਦੇ ਨਾਲ ਚੱਲ ਪਾ ਰਹੀਆਂ ਨੇ ਉਹ ਸਾਰੀਆਂ ਸਕੀਮਾਂ ਦੇ ਵਿੱਚੋਂ ਕੱਢ ਕੇ ਆਪ ਵੀ ਕਿਉਂ ਨਹੀਂ ਜਿਹੜਾ ਸਕਾਲਰਸ਼ਿਪ ਸਕੀਮ ਸੀ ਪੋਸਟ ਮੈਟ੍ਰਿਕ ਜੇ ਪਹਿਲਾਂ ਉਹ ਪਾਉਂਦੇ ਆਏ ਉਸ ਤੋਂ ਬਾਅਦ ਕਹਿੰਦੇ ਹੁਣ ਤੁਸੀਂ ਆਪ ਹੀ ਚਲਾ ਲਓ ਮੈਨੂੰ ਤਾਂ ਨਹੀਂ ਤਾਂ ਇੰਨੇ ਨੇ ਪੈਸੇ ਤੁਸੀਂ ਪਾਓ ਜਿੰਨਾ ਸਰਵ ਸਿੱਖਿਆ ਅਭਿਆਨ ਤੋਂ ਲੈ ਕੇ ਜਿੰਨੇ ਅਭਿਆਨ ਜਿੰਨੇ ਬਾਕੀ ਚੱਲੇ ਪਹਿਲਾਂ ਉਹ ਸ਼ੁਰੂ ਕਰਦੇ ਨੇ ਉੱਥੋਂ ਫਿਰ ਹੌੜੀ ਹੌੜੀ ਕਰਦੇ ਕਰਦੇ 75 25 ਫੇਰ ਕਦੇ 60 ਕਦੇ ਕਿੰਨਾ ਕਦੇ ਕਿੰਨਾ ਫਿਰ ਬਰਾਬਰਤਾ ਤੇ ਲਿਆ ਕੇ ਛੱਡ ਦਿੰਦੇ ਨੇ ਸਾਰੇ ਸੇਵਾ ਸੰਮਤੀ ਵਾਲੇ ਕੰਮ ਵੀ ਤੁਸੀਂ ਕਰੋਗੇ ਸਟੇਟਾਂ ਜਿਵੇਂ ਮਰਜ਼ੀ ਕਰੋ ਹੁਣ ਜੇ ਲਾਗੂ ਕਰਨੀਆਂ ਨੇ ਕਰ ਦਿਓ ਤੇ ਨਹੀਂ ਤਾਂ ਅਸੀਂ ਨਹੀਂ ਦੰਦੇ ਪੈਸੇ ਇਹ ਟ੍ਰੈਂਡ ਹੈ ਸੈਂਟਰਲਾਈਜੇਸ਼ਨ ਦਾ ਟ੍ਰੈਂਡ ਹੈ ਤੇ ਉਹ ਵਿਡਰਾ ਕਰਨ ਦਾ ਵੀ ਟ੍ਰੈਂਡ ਹੈ ਇਸੇ ਕਰਕੇ ਜੱਗੋ ਤੇਰਮੀ ਗੱਲ ਇਹ ਹੈ ਕਿ ਜੇ ਤੁਸੀਂ ਕਰਨਾ ਵੀ ਹੈ ਮਨ ਨੂੰ ਤੁਹਾਡੇ ਦਿਮਾਗ ਚ ਆ ਗਿਆ ਕਿ ਅਸੀਂ ਸਟੇਟਾਂ ਨਾਲ ਗੱਲ ਕਰ ਦਿੰਦੇ ਹਾਂ ਉਹਨਾਂ ਨੂੰ ਪੁੱਛਤਾ ਨਾ ਕੋਈ ਸਟੇਟਾਂ ਦੀ ਮੀਟਿੰਗ ਬਣਾਈ ਡਿਸਕਸ ਕੀਤਾ ਕਿ ਭਾਈ ਅੱਗੇ ਨੂੰ ਅਸੀਂ ਇਹ ਸਕੀਮ ਇਹੋ ਜੀ ਕਰਨਾ ਚਾਹੁੰਦੇ ਆ ਪਰ ਕੋਈ ਤਿਆਰ ਵੀ ਨਹੀਂ ਨੇ ਇੰਡੀਆ ਦੇ ਸਟੇਟਾਂ ਉਹਨਾਂ ਦਾ ਕੋਈ ਪੋਜੀਸ਼ਨ ਹੈ ਬਿਨਾਂ ਗੱਲ ਕਰੇ ਰੇ ਠੋਸ ਦੇਣੀਆਂ ਜਿਹੜੀ ਚੀਜ਼ ਚੱਕ ਕੇ ਬਿਨਾਂ رائے ਕਰੇ ਮਨਰੇਗਾ ਲੰਮੇ ਸਮੇਂ ਦੀ ਇੱਕ ਡਿਸਕਸ਼ਨ ਚੋਂ ਆਈ ਚੀਜ਼ ਸੀ ਪਾਰਲੀਮੈਂਟ ਨੇ ਵੀ ਸਰਬਸੰਮਤੀ ਨਾਲ ਕੀਤੀ ਔਰ ਇੱਥੇ ਪੁੱਛਿਆ ਹੀ ਨਹੀਂ ਉਹੀ 10 11 ਘੰਟੇ ਬਹਿਸ ਕਰੋ ਬਹਿਸ ਤਾਂ ਜੋ ਮਰਜ਼ੀ ਕਰੀਓ ਜੋ ਤੁਸ ਮੰਨਣਾ ਹੀ ਨਹੀਂ ਸੀ ਮジョਰਿਟੀ ਹੈ ਚਾਕੇ ਤੁਸੀਂ ਐਕਟ ਬਣਾਤਾ ਐਕਟ ਦੇ ਵਿੱਚੋਂ ਹੁਣ ਇਹ 60 40 ਦੀ ਗੱਲ ਜਿਹੜੀ ਆਏਗੀ ਇਹਦੇ ਨਾਲ ਬਾਕੀ ਸੂਬਿਆਂ ਦਾ ਤਾਂ ਪਤਾ ਨਹੀਂ ਪੰਜਾਬ 'ਚ ਤਾਂ ਇਹ ਲਾਗੂ ਨਹੀਂ ਹੋ ਸਕਦੀ ਕਿਉਂਕਿ ਔਰ ਜਿਹੜਾ ਇੱਕ ਇੱਥੇ ਗੱਲ ਹੋਈ ਹੈ ਕਿ ਪੰਜਾਬ ਵੀ ਓਨਾ ਹੀ ਪੈਸਾ ਪਾਉਂਦਾ ਰਿਹਾ ਨਹੀਂ 1347 ਕਰੋੜ ਦਾ ਨਾਸਟੀਆਂ ਦਾ ਜਿਹੜਾ ਗਵਰਨਮੈਂਟ ਆਫ ਇੰਡੀਆ ਤੋਂ ਆਇਆ ਪੰਜਾਬ ਤੋਂ ਨਹੀਂ ਨਹੀਂ ਪਿਆ ਉਹ ਪੈਸੇ ਕੇਵਲ 87 ਕਰੋੜ ਹੈ ਤੇ ਇਸ ਕਰਕੇ ਨਹੀਂ ਪੈਂਦੇ ਪੈਸੇ ਬਹੁਤ ਹੋਰ ਚੀਜ਼ਾਂ ਚ ਨਹੀਂ ਪੈਂਦੇ ਤੁਹਾਡੇ ਕੋਲ ਜਦੋਂ ਨਹੀਂ ਮੈਂ ਨਹੀਂ ਕਹਿੰਦਾ ਕਿ ਨਹੀਂ ਪੈਂਦਾ ਕਰਨਾ ਤਰਜੀਹਾਂ ਦਾ ਵੀ ਫਰਕ ਹੁੰਦਾ ਹੈ ਜੇ ਤੁਹਾਡੀ ਤਰਜੀਹ ਇਹ ਹੋਵੇ ਵੀ ਇਹ ਗਰੀਬ ਵਿਅਨ ਦੀ ਜਿਹੜਾ ਮਾਮਲੇ ਨੇ ਇਹਨੂੰ ਜਰੂਰ ਆਪਾਂ ਪੈਸੇ ਪ੍ਰਾਇੋਰਟੀ ਤੇ ਇੰਨੇ ਕੁ ਪੈਸੇ ਦੇਣੇ ਨੇ ਬਾਕੀ ਕਿਤੇ ਹੋਰ ਚਾਹੇ ਕੱਟ ਲਾ ਲਈਏ ਪਰ ਉਹਨਾਂ ਨੇ ਕੱਟੇ ਇਸ ਲਈ ਨਹੀਂ ਲਿਨਾ ਓਨੇ ਕਿਉਂਕਿ ਉਹ ਆਪਣੇ ਤਰੀਕੇ ਨਾਲ ਹੋਰ ਗੱਲ ਕਰ ਰਹੇ ਨੇ ਤੇ ਇੱਧਰ ਕੱਟ ਲਾ ਕੇ ਇੰਨਾ ਕੁ ਪੈਸਾ ਫਾਇਦਾ ਇਹਦਾ ਨਹੀਂ ਲੈਣਾ ਕਿਸੇ ਨੂੰ ਇਸ ਕਰਕੇ ਤਿੰਨ ਮੈਨੂੰ ਲੱਗਦਾ ਤਿੰਨ ਇਹ ਇੰਪੋਰਟੈਂਟ ਸਵਾਲ ਸੀ ਇਸੇ ਕਰਕੇ ਪੰਜਾਬ ਦੇ ਵਿੱਚ ਜਿਹੜਾ ਪਹਿਲਾਂ ਇੱਕ ਹਰ ਗੱਲ ਦਾ ਇੱਕ ਡੈਡ ਲਾਈਨ ਸੀ ਜੋਬ ਕਾਰਡ 15 ਦਿਨ ਦੇ ਅੰਦਰ ਅੰਦਰ ਦੇਣਾ ਜੇ ਅਪਲਾਈ ਕਰਤਾ ਫਲਾਣਾ ਕਰਨਾ ਜੇ ਬਹੁਤ ਸਾਰਾ ਕੁਝ ਤੇ ਜੇ ਨਹੀਂ ਕੰਮ ਦਿੰਦੇ ਤਾਂ ਬੇਰੁਜ਼ਗਾਰੀ ਭੱਤਾ ਤੁਹਾਡਾ ਵੜਦਾ ਸੀ ਲੀਗਲੀ ਫੰਡਾਮੈਂਟਲ ਰਾਈਟ ਦੇ ਸਵਾਲ ਦੇ ਉੱਤੇ ਹੁਣ ਵੀ ਹੈ ਕਿ ਤੁਸੀਂ ਤੁਹਾਨੂੰ ਮਿਲੂਗਾ ਜੀ ਜੇਕਰ ਕੰਮ ਜੇ ਪਹਿਲਾਂ ਅੱਜ ਤੱਕ ਨਹੀਂ ਮਿਲਿਆ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਬੇਰੁਜ਼ਗਾਰੀ ਭੱਤਾ ਹਜ਼ਾਰਾਂ ਬੰਦਿਆਂ ਨੂੰ ਕੰਮ ਵੀ ਨਹੀਂ ਮਿਲਿਆ ਮੰਗੇ ਤੇ ਨਹੀਂ ਅਪਲਾਈ ਕੀਤੇ ਹੋਏ ਨੇ ਕਿ ਅਸੀਂ ਆਖੀਤੇ ਹੋਏ ਨੇ ਸਰ ਤੁਹਾਡੇ ਕੋਲ ਅਰਜ਼ੀਆਂ ਪੰਜਾਂ ਨੇ ਢੱਪਾ ਇੰਨੀਆਂ ਇਕੱਠੀਆਂ ਹੋਈਆਂ ਮਤਲਬ ਸੈਂਕੜੇ ਅਸੀਂ ਭਜਵਾ ਚੁੱਕੇ ਆ ਜਿਹੜੀਆਂ 6-7 ਜ਼ਿਲ੍ਹਿਆਂ ਦੇ ਵਿੱਚੋਂ ਕੰਮ ਮੰਗਾ ਕੇ ਜਿਹੜੀਆਂ ਨੇ ਉਥੇ ਕੋਈ ਫੈਸਲਾ ਨਹੀਂ ਹੋ ਰਿਹਾ ਕਿਸੇ ਵੀ ਸਰਕਾਰ ਵੇਲੇ ਤੋਂ ਤਾਂ ਹੁਣ ਤਾਂ ਮਿਲਣ ਦਾ ਸਵਾਰ ਪੈਦਾ ਨਹੀਂ ਹੁੰਦਾ ਕਿ ਇਹਦੇ ਵਿੱਚ ਤਾਂ ਕਿਉਂਕਿ ਤਾਂ ਸਪਲਾਈ ਕਰਬਿਲ ਹੈ ਅਗਲੀ ਗੱਲ ਜਦੋਂ ਗਵਰਨਮੈਂਟ ਆਫ ਇੰਡੀਆ ਡਿਸਾਈਡ ਕਰੇਗੀ ਇਹਨੂੰ ਇਹਦਾ ਬਜਟ ਕਿ ਕਿੰਨਾ ਦੇਣਾ ਹੈ ਕਿਹੜੀ ਸਟੇਟ ਨੂੰ ਦੇਣਾ ਹੈ ਤਾਂ ਉਹ ਬਜਟ ਦੇ ਵਿੱਚ ਜਿੰਨੇ ਜਿਵੇਂ ਬਾਕੀ ਡਿਵੋਲੂਸ਼ਨ ਦੇ ਵਿੱਚ ਪੰਜਾਬ ਨੂੰ ਨਹੀਂ ਆਉਂਦਾ ਉਹਦੇ ਦੋ ਮੇਜਰ ਕੰਪੋਨੈਂਟ ਰੱਖਦੇ ਨੇ ਨੰਬਰ 1 ਆਬਾਦੀ ਨੰਬਰ 2 ਡਿਵੈਲਪਮੈਂਟ ਡਿਵੈਲਪਮੈਂਟ ਚ ਕੀ ਆਉਂਦਾ ਕਿ ਤੁਹਾਡੇ ਸਾਰੇ ਪਿੰਡਾਂ ਨੂੰ ਸੜਕ ਜਾਂਦੀ ਹੈ ਸਾਰੇ ਪਿੰਡਾਂ 'ਚ ਬਿਜਲੀ ਹੈਗੀ ਆ ਸਾਰੇ ਪਿੰਡਾਂ 'ਚ ਬਾਕੀ ਆ ਉਹਦਾ ਹਿੱਸਾ ਹੀ ਪੰਜਾਬ ਦਾ ਹਮੇਸ਼ਾ ਘਟ ਜਾਂਦਾ ਹੈ ਤੇ ਬਾਕੀ ਦੇ ਮਾਮਲੇ ਦੇ ਵਿੱਚ ਉਹ ਲਗਾਤਾਰ ਬਾਕੀ ਸਕੀਮਾਂ 'ਚ ਵੀ ਘਟਦਾ ਜਿਹੜੇ ਫਾਰਮੂਲੇ ਬਣਾਏ ਹੋਏ ਨੇ ਕਿਉਂਕਿ ਕ੍ਰਾਈਟੇਰੀਆ ਇਹੋ ਜਿਹੇ ਬਣਾਏ ਨੇ ਜਿਹੜੇ ਉਹਦੇ ਪੱਖ 'ਚ ਨਹੀਂ ਹੁੰਦੇ ਤੇ ਦੂਜੇ ਦੇ ਪੱਖ 'ਚ ਚਲੇ ਜਾਂਦੇ ਨੇ ਤੇ ਇਸੇ ਢੰਗ ਦੇ ਨਾਲ ਇਹ ਨਹੀਂ ਕਿ ਇਕੱਲਾ ਸਾਰਿਆਂ ਨਾਲ ਇੱਕੋ ਗੱਲ ਕੀਤੀ ਹੈ ਜਿਹੜੀ 90 10 ਹੈ 90 10 ਲਗਭਗ 11 ਸਟੇਟਾਂ ਤੇ ਜੂਨੀਅਰ ਟੈਰੀਟਰੀ ਚ ਲਾਗੂ ਆ 90 10 ਇਹ ਜਿਹੜੀਆਂ ਸੈਂਟਰਲ ਬਾਕੀ ਸਟੇਟਾਂ ਨੇ ਸਾਡੇ ਆਲੇ ਦੁਆਲੇ ਤਾਂ ਜਿੰਨੇ ਪਹਾੜੀ ਸਟੇਟਾਂ ਨੇ ਉਹਦੇ ਚ ਤਾਂ 90 ਦਾ ਸੀ ਜਿਵੇਂ ਪਹਾੜੀ ਰਾਜਾਂ ਨੂੰ ਮਤਲਬ ਪਹਿਲਾਂ ਬਾਜਪਾਈ ਗਵਰਨਮੈਂਟ ਦੇ ਟਾਈਮ ਤੋਂ ਚੱਲਿਆ ਸੀ ਟੈਕਸ ਰਵੇਟ ਦੇਣੀ ਹੈ ਟੈਕਸ ਹੌਲਿਡੇ ਜਿਹਨੂੰ ਕਿਹਾ ਜਾਂਦਾ ਸੀ ਉਹਦਾ ਇੱਕ بڑا ਹਿੱਸਾ ਪੰਜਾਬ ਦਾ ਉਹਦੇ ਕਾਰਨ 20 ਇੰਡਸਟਰੀ ਦਾ ਸ਼ਿਫਟ ਹੋਇਆ ਸੀ ਉਸੇ ਢੰਗ ਦੇ ਨਾਲ ਹੁਣ ਗਵਾਂਢੀ ਸੂਬਿਆਂ ਦੇ ਵਿੱਚ ਵੀ 90 10 ਨਾਲ ਚੰਗੇ ਤਰੀਕੇ ਨਾਲ ਚੱਲ ਜੇਗੀ ਠੀਕ ਹੈ ਜੀ ਬਾਣ ਗੋਟੇ ਪੰਜਾਬ ਦੀ ਸਰਕਾਰ ਨੇ ਵੀ ਪੰਜਾਬ ਨੇ ਵੀ ਇਵਨ ਪੰਜਾਬ ਦੀ ਸਰਕਾਰ ਨੇ ਰੈਗੂਲੇਸ਼ਨ ਪਾਸ ਕੀਤਾ ਵਿਧਾਨ ਸਭਾ ਨੇ ਕੀਤਾ ਤੁਸੀਂ ਉਹ ਡਿਮਾਂਡ ਵੀ ਨਹੀਂ ਕੀਤੀ ਉਸ ਪੱਧਰ ਦੇ ਉੱਤੇ ਜਾ ਕੇ ਕਿ ਅਸੀਂ ਵੀ ਸਾਡਾ ਬਾਰਡਰ ਆ ਇੰਟਰਨੈਸ਼ਨਲ ਇਨੇ ਥਾਂ ਤੇ ਲੈਂਡਲੌਕਡ ਸਟੇਟਾਂ ਸਾਨੂੰ ਵੀ ਬਹੁਤ ਘਾਟੇ ਪੈਂਦੇ ਨੇ ਨਾ ਮਾਮਲਿਆਂ ਸਾਨੂੰ ਉਹ ਦੂਜੀਆਂ ਸਟੇਟਾਂ ਚੋਂ ਮਾਰੋ 90 ਦਾਸ ਵਾਲੀ ਚ ਜੇ ਬਾਕੀ ਦੀ ਗੱਲ ਨਹੀਂ ਕਰਨੀ ਜਿੰਨਾ ਕਿ ਵੀ ਕਹਿੰਦੇ ਨੇ ਬਚ ਜੇ ਓਨੀ ਕੁ ਡਿਮਾਂਡ ਤੇ ਤੱਕ ਟੁਕੜ ਟੁਕੜ ਉਠਾਉਣੀ ਚਾਹੀਦੀ ਹੈ ਵਿਧਾਨ ਸਭਾ ਇੱਥੋਂ ਤੱਕ ਨਹੀਂ ਉਹਦੇ ਚ ਰੈਗੂਲੇਸ਼ਨ ਚ ਪਾ ਰਹੀ ਕਿ ਸਾਡਾ ਇਹ ਰਾਈਟ ਤਾਂ ਸਾਨੂੰ ਇਹ ਦੇ ਦਿਓ ਇਸ ਮਾਮਲੇ ਦੇ ਵਿੱਚ ਜੇ ਬਾਕੀ ਨਹੀਂ ਹੈ ਤਾਂ ਤੇ ਇਸ ਕਰਕੇ ਜਿਹੜੀ ਪੋਜੀਸ਼ਨ ਚ ਪੰਜਾਬ ਹੈ ਜਿਸ ਇਸ ਖਾਕੇ ਦੇ ਵਿੱਚ ਇਸ ਨਕਸ਼ੇ ਦੇ ਵਿੱਚ ਜਿਵੇਂ ਬਾਕੀ ਦੇ ਸਟੇਟਾਂ ਨੂੰ ਪ੍ਰੋਬਲਮ ਆਏਗੀ ਹੋਰਾਂ ਨੂੰ ਇੱਥੇ ਵੱਧ ਆਏਗੀ ਮੁਕਾਬਲਤਨ ਹੋਰਾਂ ਗੱਲਾਂ ਦੇ ਮੁਕਾਬਲੇ ਕਿਸੇ ਵੀ ਰੂਪ ਦੇ ਵਿੱਚ ਔਰ ਇੱਕ ਕਿਸਾਨ ਤੇ ਮਜ਼ਦੂਰ ਦੇ ਵਿੱਚ ਇੱਕ ਆਟੋਮੈਟਿਕਲੀ ਫੋਟ ਬਣਾਉਂਦਾ ਜਿਹੜੀ ਭਾਜੀਪੀ 5 4 5 ਚੀਜ਼ਾਂ ਪ੍ਰਚਾਰ ਰਹੀ ਹੈ ਪਹਿਲੀ ਅਸੀਂ 125 ਦਿਨ ਕਰਤਾ ਦੂਜਾ ਅਸੀਂ ਕਿਸਾਨੀ ਦਾ ਸਹਾਰ ਰੱਖਿਆ ਕਿ ਦੋ ਮਹੀਨੇ ਜਿਹੜਾ ਤੁਹਾਨੂੰ ਕੰਮ ਤੁਹਾਡੇ ਕੋਲ ਲੇਬਰ ਨਹੀਂ ਹੁੰਦੀ ਤੁਹਾਨੂੰ ਇਹ ਲੇਬਰ ਸਸਤੀ ਮਿਲ ਜੂਗੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੀਜਾ ਅਸੀਂ ਕਰਪਸ਼ਨ ਇਹਦੀ ਬਿਲਕੁਲ ਖਤਮ ਕਰਦਾ ਕਰਪਸ਼ਨ ਤਾਂ ਉਹੀ ਪ੍ਰਸ਼ਾਸਨ ਹੈ ਉਹੀ ਗੱਲ ਹੈ ਇਹਦੇ ਵਿੱਚ ਖਤਮ ਹੋਣ ਦਾ ਕੋਈ ਕੁਐਸਚਨ ਨਹੀਂ ਹੈ ਪਰ ਕਿਤੇ ਇਹ ਅਧਿਆਇਰ ਕਰਾਇਆ ਕਿ ਜਿੰਨੀ ਮੈਕਨਾਈਜੇਸ਼ਨ ਹੋ ਗਈ ਖੇਤੀ ਦੇ ਵਿੱਚ ਕਿੰਨੇ ਦਿਨ ਕੰਮ ਚਾਹੀਦਾ ਤੇ ਇਹ ਮਰਰੇਗਾ ਵਰਕਰ ਕਿੰਨੇ ਦਿਨ ਉਸ ਖੇਤੀ ਦੇ ਵਿੱਚ ਕੰਮ ਕਰਦੇ ਨੇ ਇਸ ਤੋਂ ਪਹਿਲਾਂ ਵੀ ਕੀ ਸਾਰਿਆਂ ਨੂੰ ਕੰਮ ਉਹਨਾਂ ਦਿਨਾਂ ਦੇ ਵਿੱਚ ਮਿਲਦਾ ਉੱਥੇ ਬਿਨਾ ਸਟੱਡੀ ਬਿਨਾ ਡਾਟੇ ਬਿਨਾ ਅੰਕੜਿਆਂ ਤੋਂ ਜਦੋਂ ਤੁਸੀਂ ਗੱਲਾਂ ਪਾ ਦਿੰਨੇ ਹੋ ਵਿੱਚ ਹਾਂ ਇੱਕ ਗੱਲ ਜ਼ਰੂਰ ਹੈ ਸਾਡੇ ਪੰਜਾਬ ਦੇ ਵਿੱਚ ਅਜੇ ਵੀ ਬਾਰ ਬਾਰ ਮਨਰੇਗਾ ਤੇ ਗੱਲ ਕਰੋ ਕਹਿੰਦੇ ਜੀ ਇਹ ਤਾਂ ਐਵੇਂ ਹੀ ਐ ਬਹਿਲੇ ਬੈਠ ਕੇ ਮੜੇ ਆਉਂਦੇ ਨੇ ਕਰ ਕ腐ਸ਼ਨ ਹੈ ਫਲਾਣਾ ਜੇ ਚੰਗੀ ਗੱਲ ਹੈ ਕਿਸਾਨੀ ਚੇ ਛੋਟੀ ਵੀ ਆ ਉਹਨੂੰ ਵੀ ਇਹ ਲੱਗਦਾ ਕਿ ਮਜ਼ਦੂਰਾਂ ਦੀ ਹੈ ਬਾਕੀ ਦੀ ਲਗਭਗ 30% ਐਵਰੇਜ ਦੇਸ਼ ਲੈਵਲ ਤੇ 34% ਨੌਨ ਦਲਤ ਬੰਦਾ ਇਸ ਮਨਰੇਗਾ ਚ ਕੰਮ ਕਰ ਰਿਹਾ ਹੈ ਦੇਹਾੜੀ ਦੇ ਤੌਰ ਤੇ ਬਾਕੀ ਗੱਲਾਂ ਛੱਡ ਵੀ ਤੀ ਪੰਜਾਬ ਚ ਵੀ 30% ਦੇ ਨੇੜੇ ਆ ਜਿਹੜਾ ਜਿਹੜੇ ਵੱਖ-ਵੱਖ ਕਾਸਟਰ ਦੇ ਬੰਦੇ ਨੇ ਕੋਈ ਜ਼ਰੂਰੀ ਦੀ ਇਕੱਲੇ ਦੰਤ ਨਹੀਂ ਇਕੱਲੇ ਉਹਨੂੰ ਬਣਾ ਦੇਣ ਦਾ ਮਤਲਬ ਵੀ ਇਹ ਹੁੰਦਾ ਕਿ ਬਾਕੀ ਦੀ ਕਮਿਊਨਿਟੀ ਆ ਕਹਿੰਦੇ ਚਲੋ ਆਪਣਾ ਕਿਹੜਾ ਹੈਗਾ ਇਹ ਜੀ ਬਾਕੀ ਇਸ ਲਈ ਭਵਿੱਖ ਚ ਮੈਨੂੰ ਇਹ ਲੱਗਦਾ ਕਿ ਤਿੰਨ ਚੀਜ਼ਾਂ ਤਾਂ ਹੋਣੀਆਂ ਚਾਹੀਦੀਆਂ ਨੇ ਕਿ ਜੇਕਰ ਅਸੀਂ ਉਹਨੂੰ ਕਨਸੋਲੀਡੇਟ ਕਰਕੇ ਇਹ ਡਿਮਾਂਡ ਦੇ ਤੌਰ ਤੇ ਇਕ ਤਾਂ ਚਲੋ ਮੰਰੇਗਾ ਉਹ ਹੋਏ ਨਾਮ ਬਦਲ ਦਾ ਚੱਕਰ ਹੈ ਨਾਮ ਤਾਂ ਸਾਰੇ ਬਦਲ ਲੈਂਦੇ ਨੇ ਆਪਣੇ ਤਰੀਕੇ ਨਾਲ ਰਵਾਜ ਹੀ ਪਿਆ ਹੋਇਆ ਵੈਸੇ origignal ਨਾਮ ਤਾਂ 2005 ਚ ਨਰੇ ਗਈ ਸੀ ਨੈਸ਼ਨਲ এমਪਲੋਇਮੈਂਟ ਰੂਰਲ এমਪਲੋਇਮੈਂਟ ਗਾਰੰਟੀ ਐਕਟ ਸੀਗਾ 2009 ਚ ਫੇਰ ਸੁਝੀ ਕਾਂਗਰਸੀਆਂ ਨੂੰ ਵੀ ਕੋਈ ਸੁਝੀ ਵੀ ਕੰਮ ਤਾਂ ਕੋਈ ਕੀ ਹਰ ਜਾਂ ਆਪਾਂ ਵੀ ਕਿਸੇ ਦੇ ਨਾਲ ਨਾਲ ਲਾ ਦਿੰਦੇ ਆ ਉਹਨਾਂ ਨੇ ਮਹਾਤਮਾ ਗਾਂਧੀ ਜੋੜਤਾ ਪਹਿਲਾਂ ਤਾਂ ਸਾਰੀ ਸਟੇਸ਼ਨਰੀ ਬਦਲ ਦਿਓ ਇੰਨੀ ਕੋਸਟ ਪਾਉਣੀ ਹੋ ਵਿੱਚ ਹੋਰ ਨਾਂ ਪਰਦਿਓ ਜਿੰਨੇ ਵੀ ਪਾਉਣੇ ਨੇ ਤੁਸੀਂ ਹੁਣ ਇਹਨਾਂ ਨੇ ਨਾਂ ਹੋਰ ਬਦਲਤਾ ਆ ਸਾਰਾ ਜੋਬ ਕਾਰਡਾਂ ਤੋਂ ਲੈ ਕੇ ਸਾਰਾ ਰੰਦੀ ਹੈ ਜਿੰਨਾ ਦੇ ਇਸ ਦੇ ਵਿੱਚ ਵਾਪਰਦੀਆਂ ਚੀਜ਼ਾਂ ਨੇ ਇੱਕ ਕਰ ਨਰੇਗਾ ਦੀ ਚੰਗੀ ਸੀ ਕਿ ਅੱਜ ਤੱਕ ਦਾ ਡਾਟਾ ਵੀ ਡੇਲੀ ਦਾ ਡਾਟਾ ਉੱਤੇ ਅਵੇਲੇਬਲ ਹੁੰਦਾ ਕੋਈ ਵੀ ਬੰਦਾ ਕਿਸੇ ਕਿਹੜੇ ਦੇਸ਼ ਦੇ ਕਿਹੜੇ ਪਿੰਡ ਦੇ ਵਿੱਚ ਕਿੰਨੇ ਬੰਦੇ ਅੱਜ ਕੰਮ ਕਰ ਰਹੇ ਨੇ ਅੱਜ ਕਿੰਨੇ ਜੋਬ ਕਾਰਡ ਨੇ ਅੱਜ ਕਿੰਨੇ ਐਕਟਿਵ ਨੇ ਕਿੰਨੇ ਪੈਸੇ ਨੇ ਉਹ ਸਭ ਕੁਝ ਤੁਹਾਡੇ ਕੋਲ ਅਵੇਲੇਬਲ ਇੱਕ ਟਰਾਂਸਪੇਰੈਂਸੀ ਪਾਰਨਰਸ ਦਾ ਇੰਨੀ ਕੁ ਜ਼ਰੂਰ ਹੋ ਸੈਕਟਰ ਦੇ ਵਿੱਚ ਰੱਖੀ ਸੀ ਹੁਣ ਜਿਹੜਾ ਨਵਾਂ ਬਣਾਉਣਗੇ ਉਹਦੇ ਚ ਵੀ ਕੀ ਹੋਏਗਾ ਕੀ ਨਹੀਂ ਹੋਏਗਾ ਉਹ ਪਤਾ ਨਹੀਂ ਹੈ ਲੱਗਦਾ ਹੈ ਕਿ ਭਵਿੱਖ 'ਚ ਜਿਹੜਾ ਸਿੰਪਲ ਗੱਲ ਰਿਜਕ ਤੱਕ ਹੋਈ ਜਾ ਰਹੀ ਹੈ ਦੂਜੀ ਗੱਲ ਪੰਚਾਇਤੀ ਰਾਜ ਇੰਸਟੀਚਿਊਸ਼ਨ ਦਾਫਟ ਉਹਨਾਂ ਦਾ ਹੱਕ ਖੋ ਲਿਆ ਤੇ ਸਟੇਟਾਂ ਦਾ ਹੱਕ ਫੈਡਰਲ ਸਟਰਕਚਰ ਨੂੰ ਹੋਰ ਵੀ ਵੀਕ ਕੀਤਾ ਕੰਪੈਰੀਟਿਵਲੀ ਇਸ ਲਈ ਇਹ ਸਮੁੱਚਤਾ ਦਾ ਮੁੱਦਾ ਹੈ ਨਾ ਕਿ ਕੱਲਾ ਉਸ ਵਰਕਰ ਦਾ ਜਾਂ ਕੱਲਾ ਗਰੀਬ ਦਾ ਜਿਹਦੀ ਅਸੀਂ ਗੱਲ ਕਹਿ ਕੇ ਗੱਲ ਕਰਦੇ ਆ ਤੇ ਉਸ ਲੈ ਬੰਦੀ ਗੱਲ ਹੈ ਸਮਾਜ ਚੁਤਾ ਚ ਪੰਜਾਬ ਲੈਵਲ ਤੇ ਨਹੀਂ ਦੇਸ਼ ਲੈਵਲ ਦੀ ਮੂਵਮੈਂਟ ਜਿਵੇਂ ਮੈਨੂੰ ਨਹੀਂ ਲੱਗਦਾ ਕਿ ਅੱਜ ਅਸੀਂ ਇਸ ਲਈ ਵਿਰੋਧ ਚ ਕਰੀਏ ਜਿਹੜੀਆਂ ਵੀ ਪਾਰਟੀਆਂ ਜਿੰਨਾ ਵੀ ਕਰਦੀਆਂ ਨੇ ਇਹਦਾ ਵਿਰੋਧ ਉਹਦਾ ਵੈਲਕਮ ਕਰਨਾ ਚਾਹੀਦਾ ਜਿਸ ਵੀ ਰੋਪ ਚ ਕਰਦੀਆਂ ਨੇ ਵਿਰੋਧ ਕਰਨਾ ਚਾਹੀਦਾ ਜਦੋਂ ਵਿਰੋਧ ਹੁੰਦਾ ਤਾਂ ਉਹ ਸਾਰੇ ਕਰਦੇ ਨੇ ਤਾਂ ਹੀ ਜਾ ਕੇ ਕਿਤੇ ਨਾ ਕਿਹੜਾ ਬੇਟਰਾ ਹੁੰਦਾ ਚਾਹੇ ਹਾ ਦਾ ਜਾ ਦਾ ਹੀ ਮਾਰੇ ਕੋਈ ਨਹੀਂ ਕੋਈ ਕਰਦਾ ਤਾਂ ਉਹ ਅਲੱਗ ਕਰ ਲੈ ਤੇ ਪਰ ਮਾੜੀ ਨਾਲ ਇਹ ਹੈ ਜਦੋਂ ਕਿਤੇ ਪ੍ਰਾਈਵੇਟ ਜਦੋਂ ਕਿਤੇ ਸੈਮੀਨਾਰ ਹੁੰਦੇ ਨੇ ਉੱਥੇ ਖੁੱਲ੍ਹ ਕੇ ਗੱਲ ਕੀਤੀ ਜਾਂਦੀ ਹੈ ਵੀ ਤੁਹਾਡੇ ਕਾਰਨ ਕਰਕੇ ਭਾਈ ਤੁਸੀਂ ਇਹਨੂੰ ਸਹੀ ਅਰਥਾਂ ਦੇ ਵਿੱਚ ਸਮਝਾ ਜਾਂਦੇ ਏ ਇੱਥਾ ਤੱਕ। ਉਹਨੂੰ ਇੰਪਲੀਮੈਂਟ ਕਰਨ ਜਾਂਦੇ। ਉਹਨਾਂ ਦੀ ਕੰਪੇਅਰ ਕੀਨੇ ਕਰਨੀ ਸੀ ਕਿ ਅਰਜ਼ੀਆਂ ਦੇਣੀਆਂ ਜ਼ਰੂਰੀ ਨੇ। ਕੰਪੇਅਰ ਕੀਨੇ ਕਰਨੀ ਸੀ ਕਿ ਗ੍ਰਾਮ ਸਭਾ ਹੋਣੀ ਜ਼ਰੂਰੀ ਆ। ਕੰਪੇਅਰ ਕੀਨੇ ਕਰਨੀ ਸੀ ਕਿ ਇਸ ਤਰ੍ਹਾਂ ਦੇ ਸਾਰੇ ਬਜਟਾਂ ਦਾ ਹਿਸਾਬ ਕਿਤਾਬ ਰੱਖਣਾ ਕਿ ਦੇਸ਼ ਚੁੱਕ ਨਹੀਂ ਆ ਗ੍ਰਾਮ ਸਭਾ ਵਾਲੇ ਕਿੰਨਾ ਭੇਜਦਾ। ਇਹ ਤਾਂ ਪੋਲਿਟਿਕਲ ਲੋਕਾਇਦਾ ਕੰਮ ਸੀਗਾ ਬੇਸਿਕਲੀ ਤਾਂ ਜਿਹੜੇ ਪੋਲਿਟ ਪਾਲਿਟਿਸ਼ੀਅਨ ਇਹ ਸਮਝਦੇ ਸੀ ਕਿ ਅਸੀਂ ਵਾਕਈ ਇਹ ਸਿਆਸਤ ਕਰ ਰਹੇ ਹਾਂ ਜਾਂ ਇੰਟੈਲੈਕਚੁਅਲ ਜਿਦਾ ਕੰਮ ਹੈ ਜਾਂ ਬਾਕੀ ਦੇ ਲੋਕਾਂ ਦਾ ਕੰਮ ਹੈ ਮਤਲਬ ਕਿਤੇ ਨਾ ਕਿਤੇ ਉਹ ਜਿਹੜੀ ਪੂਰੀ ਤਰ੍ਹਾਂ ਕੰਮ ਨਹੀਂ ਹੋ ਸਕਿਆ ਜਿਹਦੇ ਕਰਕੇ ਜਾਗਰੂਕਤਾ ਦੀ ਕبھی ਰਹੀ ਹੈ ਹੁਣ ਉਨਾ ਹੀ ਜ਼ੋਰ ਜ਼ਿਆਦਾ ਇਸ ਗੱਲ ਤੇ ਲਾਉਣਾ ਪਏਗਾ ਕਿ ਇਹ ਚੋਣ ਦੇ ਲਈ ਕਿ ਇਹਦੇ ਨਾਲ ਹੱਕ ਜਿਵੇਂ ਜਾ ਰਹੇ ਨੇ ਸੈਂਟਰਲਾਈਜੇਸ਼ਨ ਦੇ ਖਿਲਾਫ ਕਰ ਕਾਫੀ ਜ਼ਿਆਦਾ ਰਾਜਾਂ ਦੇ ਵਿੱਚ ਵੀ ਇੱਕ ਮਾਹੌਲ ਤਾਂ ਹੈ ਹੀ ਹੈ ਜਿਹੜੀਆਂ ਨਾម ਵੀ ਜੀਪੀ ਸਟੇਟਸ ਨੇ ਘੱਟੋ ਘੱਟ ਉਹਨਾਂ ਦੇ ਵਿੱਚ ਵੀ ਤੇ ਬਾਕੀ ਵੀ ਨੇ ਮੈਨੂੰ ਲੱਗਦਾ ਇਹ ਮਿਲ ਕੇ ਇੱਕ ਸਾਂਝਾ ਮੁੱਦਾ ਹੀ ਬਣ ਸਕਦਾ ਹੈ ਮਜ਼ਦੂਰਾਂ ਨੂੰ ਤਾਂ ਕੱਲਿਆਂ ਤੇ ਜਿੰਨੀ ਕੰਪੇਨ ਹੁਣ ਵੀ ਹੋ ਰਹੀ ਹੈ ਕਿ ਮਜ਼ਦੂਰ ਦਾ ਹੱਕ ਖੋਲਿਆ ਬਿਲਕੁਲ ਖੋਲਿਆ ਤੇ ਇਸ ਸਟੇਟ ਦਾ ਵੀ ਹੱਕ ਖੋਲਿਆ ਤੁਹਾਡੀ ਪੰਚਾਇਤੀ ਰਾਜ ਦਾ ਵੀ ਹੱਕ ਖੋਲਿਆ ਹੱਕ ਸਾਂਝੇ ਖੋਏ ਗਏ ਨੇ ਸਭ ਦੇ ਛੱਡਿਆ ਕੋਈ ਨਹੀਂ ਜੇ ਕੋਈ ਵੀ ਛੱਡਿਆ ਤਾਂ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਇਹਦੇ ਤੇ ਕੋਈ ਅੱਗੇ ਸ਼ਾਇਦ ਜਾਗਰੂਕਤਾ ਮੈਂ ਮੈਂ ਤੇ ਲੰਮਣ ਦੀ ਵੀ ਜਿਸ ਲੈਵਲ ਦੀ ਹੋਏਗੀ ਤਾ ਸ਼ਾਇਦ ਹੋਰ ਜਿਆਦਾ ਮਿਹਤਰ ਹੋਏਗਾ ਬਹੁਤ ਬਹੁਤ ਮਿਹਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ